ਇਹਨੂੰ ਸਲਾਹ ਸਮਝ ਲਓ, ਵਿਚਾਰ ਸਮਝ ਲਓ ਵੀ ਛੁੱਟੀਆਂ ਦੇ ਦਿਨ ਚੱਲ ਰਹੇ ਨੇ, ਬੱਚਿਆਂ ਨੂੰ ਛੁੱਟੀਆਂ ਨੇ। ਕੁਝ ਥਾਵਾਂ ਤੇ, ਕਿਉਂਕਿ ਖਾਸ ਕਰਕੇ ਪਿੰਡਾਂ ਨਗਰਾਂ ਵਾਲੇ ਜਿਨ੍ਹਾਂ ਦੇ ਕੋਈ ਜਵਾਕ ਜੱਲਾ ਬਾਹਰ ਗਿਆ, ਉਹਨਾਂ ਕੋਲੇ ਤੇ ਭਾਵੇਂ ਕੋਈ ਚਾਰ ਪੈਸੇ ਹੋਣ ਤੇ ਉਹੋ ਜਿਹਾ ਪ੍ਰੋਗਰਾਮ ਬਣਾ ਲੈਣ। ਜ਼ਿਆਦਾਤਰ ਆਪਾਂ ਜੋ ਸ਼ਹਿਰ ਵਿੱਚ ਰਹਿਣ ਵਾਲੇ ਜੀਵਨ ਹੈ, ਉਹ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਪਰਿਵਾਰ ਦੇ ਨਾਲ ਘੁੰਮਣ ਫਿਰਨ ਦਾ ਪ੍ਰੋਗਰਾਮ ਅਕਸਰ ਬਣਾਉਂਦੇ ਆ ਤੇ ਜਾਂਦੇ ਆ। ਤੁਸੀਂ ਕਿਉਂਕਿ ਹੁਣ ਕੋਈ ਬਹੁਤਾ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰਨ ਦੀ ਲੋੜ ਨਹੀਂ ਹੈ। ਪਿਛਲੇ ਹਰ ਵਾਰੀ ਹੁੰਦਾ ਵੈਸੇ ਤਾਂ, ਪਿਛਲੇ 2-3 ਦਿਨਾਂ ਤੋਂ ਆਪ ਜੀ ਫਿਰ ਦੇਖ ਰਹੇ ਹੋ ਵੀ ਆ Himachal ਵਾਲੇ ਪਾਸੇ ਡਲਹੌਜੀ ਤੋਂ ਅੱਗੇ ਉਹ ਪਰਿਵਾਰ ਗਿਆ ਸੀ। ਸਪੈਨਿਸ਼ ਜੋੜਾ ਆ ਉਹ, ਜਿਹੜਾ ਸੱਜਣ ਆ ਉਹ ਤਾਂ ਇੱਥੋਂ ਪੰਜਾਬ ਦਾ, ਪਰ ਉਹਦੇ ਘਰੋਂ ਜਿਹੜੀ ਬੀਬੀ ਹੈ ਉਹ ਸਪੈਨਿਸ਼ ਹੈ। ਇੱਕ ਉਹਦਾ ਛੋਟਾ ਭਰਾ ਜਿਹਦੇ ਕੋਲੇ ਬ੍ਰਿਟਿਸ਼ ਪਾਸਪੋਰਟ ਹੋਲਡਰ ਆ ਉਹ। ਇਹ ਡਲਹੌਜੀ ਤੋਂ ਅੱਗੇ ਕੋਈ ਖਜਿਆਰ ਪੈਂਦਾ, ਜਿਹੜੇ ਤੁਸੀਂ ਘੁੰਮਣ ਜਾਂਦੇ, ਆਪ ਜੀ ਨੂੰ ਜ਼ਿਆਦਾ ਪਤਾ ਹੋਏਗਾ। ਉੱਥੇ ਗਏ ਨੇ, ਕੋਈ ਮਾੜੀ ਜਿਹੀ ਗੱਲ ਤੋਂ ਜਿਵੇਂ ਬੰਦਾ ਬਹਾਨਾ ਹੀ ਬਣਾਉਂਦਾ ਹੈ, ਕੋਈ ਗੱਲਬਾਤ ਹੋਈ ਹੈ ਤੇ ਉਹ ਇਨਸਾਨ ਨੇ ਪਹਿਲਾਂ ਆਪ ਬਹਿਸ ਕੀਤੀ ਹੈ, ਪਰਤ ਕੇ ਫੋਨ ਕੀਤਾ, 100 ਤੋਂ 125 ਬੰਦਾ ਆ ਕੇ ਗਲ ਪਿਆ। ਉਹਦੀ ਬਾਂਹ ਤੋੜ ਦਿੱਤੀ। ਉਹ ਅੰਮ੍ਰਿਤਸਰ ਹੁਣ ਅਜੇ ਉਹਦਾ ਇਲਾਜ ਚੱਲ ਰਿਹਾ। 2 ਦਿਨ ਉਹ ਬੰਦਾ ਬੇਹੋਸ਼ੀ ਵਿੱਚ ਰਿਹਾ। ਤੇ ਅਸੀਂ ਆਮ ਕਰਕੇ ਕਹਿੰਦੇ ਉਹ ਸਪੈਨਿਸ਼ ਵਿੱਚ ਬੋਲ ਰਹੀ, ਉਹ ਬੰਦਾ ਉਹਦੀ ਟਰਾਂਸਲੇਸ਼ਨ ਕਰਕੇ ਦੱਸਦਾ ਵੀ ਇੰਨੇ ਬੰਦੇ ਆਏ ਵੀ ਲੱਗਦਾ ਸੀ ਉਹਨਾਂ ਨੇ ਸਾਨੂੰ ਮਾਰ ਦੇਣਾ, ਖਤਮ ਕਰ ਦੇਣਾ। ਤੇ ਅਸਲ 'ਚ ਨਾ ਮੈਂ ਜਦੋਂ ਸੁਣ ਰਿਹਾ, ਮੈਂ ਇੱਕ ਖਿਆਲ 'ਚ ਆਇਆ ਵਿਚਾਰ ਵੀ ਜਿਹੜਾ ਦਾਨੇ ਕਹਿੰਦੇ ਸਨ, ਉਹ ਇੱਕ ਪੱਖ ਉਹਦਾ ਵੱਖਰਾ ਹੈ ਵੀ ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਉਹ ਬਲਖ ਨਾ ਬੁਖਾਰੇ। ਇਸੇ ਕਰਕੇ ਬੰਦੇ ਬਣੀਏ, ਕੋਈ ਚਾਰ ਰੁੱਖ ਘਰ ਲਾ ਲਓ ਵਧੀਆ। ਇੱਥੇ ਕਿਸੇ ਕੋਈ ਇਤਿਹਾਸਕ ਸਥਾਨ ਤੇ ਅਨੰਦਪੁਰ ਸਾਹਿਬ ਚਲੇ ਜਾਓ। ਹੋਰ ਇਹਨੂੰ ਪੰਜਾਬ ਨੂੰ ਕੋਈ ਦਰਿਆ ਦੇ ਜਿਹੜਾ ਉਹ ਕੰਢਿਆਂ ਨੂੰ ਸੰਭਾਲ ਕੇ ਉੱਥੇ ਸੋਹਣੇ ਰੁੱਖ, ਇੱਥੇ ਬਹੁਤ ਕੁਛ ਆ। ਤੇ ਅਸੀਂ ਧੰਨ ਵੀ ਖਰਚ ਕੇ ਜਾਂਦੇ ਹਾਂ, ਫਿਰ ਉੱਥੋਂ ਜੁੱਤੀਆਂ ਖਾ ਕੇ ਆਉਣਾ। ਨਾਲ ਕਈ ਵਾਰੀ ਬੱਚੇ ਗਏ ਹੁੰਦੇ ਫੈਮਿਲੀ ਦੇ, ਵੇਖੋ ਤੁਸੀਂ ਪਰਿਵਾਰਾਂ ਤੇ ਕੀ ਪ੍ਰਭਾਵ ਪੈਂਦਾ। ਇਸੇ ਕਰਕੇ ਤਾਂ ਉਹਨਾਂ ਨੂੰ ਵੀ ਉਂਝ ਸਮਝਣਾ ਚਾਹੀਦਾ ਵੀ ਇੱਕ ਚਪੇੜ ਵੱਜੀ ਤੇ ਉਦੋਂ ਤਾਂ ਅੱਤਵਾਦ ਕਹਿੰਦੇ ਸੀ, ਹੁਣ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਣ ਤੇ ਇਹੋ ਜਿਹਾ ਹਾਲ ਕੀਤਾ ਜਾਏ। ਉਹਦੇ ਉੱਤੇ ਬਾਲੀਵੁੱਡ ਤੱਕ ਦੇ ਲੋਕਾਂ ਨੇ ਰਿਐਕਸ਼ਨ ਕੀਤਾ ਸੀ ਇੱਕ ਥੱਪੜ ਤੇ ਵੀ ਸਿੱਟ ਮਾਵਾਂਗੇ, ਆਹ ਕਰਾਂਗੇ, ਇਹ ਮਾੜਾ ਹੋਇਆ, ਕੁਝ ਹੋਇਆ। ਪਰ ਇੱਥੇ ਲੱਤਾਂ ਬਾਹਾਂ ਤੱਕ ਤੋੜ ਦਿੱਤੀਆਂ ਜਾਣ ਤੇ ਕੋਈ ਬੰਦਾ ਦੰਦੀ ਤੋਂ ਦੰਦੀ ਚੁੱਕਣ ਲਈ ਤਿਆਰ ਨਹੀਂ। ਇਸੇ ਕਰਕੇ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਖਿਆਲ ਕਰੋ। ਪਰਿਵਾਰਾਂ ਦੇ ਨਾਲ ਧਨ ਖਰਚ ਕੇ, ਮਾਇਆ ਖਰਚ ਕੇ ਏਡੀ ਦੂਰ ਫਿਰ ਜਾਣਾ ਘਰ ਤੋਂ, ਔਰ ਇਹ ਕੁਝ ਵੀ ਆਹ ਵੇਖਣਾ, ਉਹ ਵੇਖਣਾ, ਉਹਦੇ ਨਾਲ ਯਤਨ ਕਰੋ, ਕੋਈ ਰੁੱਖ ਲਾਈਏ, ਕੋਈ ਸੋਹਣੇ ਢੰਗ ਨਾਲ ਨਦੀਆਂ, ਦਰਿਆ ਜਿਹੜਾ ਉਹਨਾਂ ਨੂੰ ਸਹੀ ਤਰੀਕੇ ਨਾਲ ਮੇਨਟੇਨ ਹੋਣ, ਆਪ ਕੁਝ ਹਿੱਸਾ ਪਾਈਏ ਉਹਨਾਂ ਚੀਜ਼ਾਂ ਵਿੱਚ, ਤਾਂ ਕਿ ਸਾਨੂੰ ਇਹ ਬਾਹਰ ਲੱਭਣ ਦਾ ਯਤਨ ਆ। ਔਰ ਇੱਕ ਚੀਜ਼ ਹੋਰ ਸਮਝ ਆਣੀ, ਤੁਸੀਂ ਗੁਰੂ ਘਰ ਆਉਂਦੇ ਹੋ, ਕੋਈ ਸੱਜਣ ਨੇ ਕਿਹਾ ਸੀ, ਉਹ ਕਹਿੰਦਾ ਜੀ ਆਓ, ਕੋਈ ਸਾਧੂ ਮਹਾਤਮਾ ਸੀ, ਉਹ ਕਹਿੰਦਾ ਆਓ ਤੁਹਾਨੂੰ ਘੁਮਾ ਕੇ ਲਿਆਈਏ ਪਹਾੜਾਂ ਤੇ, ਝਰਨਿਆਂ ਤੇ, ਬੜੀ ਖੂਬਸੂਰਤੀ ਹੈ, ਬੜਾ ਹੀ ਸੁੰਦਰ ਹੈ ਉੱਥੇ। ਉਹਨੇ ਇੱਕੋ ਹੀ ਜਵਾਬ ਦਿੱਤਾ, ਉਹ ਕਹਿੰਦਾ ਪੁੱਤਰ, ਅੰਦਰ ਵੀ ਬੜੀ ਖੂਬਸੂਰਤੀ ਹੈ, ਅੰਦਰ ਵੀ ਬੜੇ ਝਰਨੇ ਚੱਲਦੇ ਨੇ, ਬੜੇ ਇਹੋ ਜਿਹੇ ਨਜ਼ਾਰੇ ਨੇ, ਕਿਤੇ ਅੰਦਰ ਦੀ ਸੁੰਦਰਤਾ ਨੂੰ ਵੇਖੀਂ, ਬਾਹਰ ਵਾਲੀ ਸੁੰਦਰਤਾ ਉਹਦੇ ਬਰਾਬਰ ਨਹੀਂ ਜਾ ਸਕਦੀ। ਗੁਰੂ ਕਿਰਪਾ ਕਰੇ ਕਿਤੇ ਸਮਝ ਆਈਏ, ਸੋਝੀ ਆਏ, ਤਾਂ ਕਿ ਅਸੀਂ ਸਤਰਕ ਹੋ ਸਕੀਏ ਇਹੋ ਜਿਹੀਆਂ ਘਟਨਾਵਾਂ ਜਿਨ੍ਹਾਂ ਨੂੰ ਹਕੂਮਤਾਂ ਵੀ ਵੇਖਣ ਔਰ ਅਸੀਂ ਆਪ ਵੀ ਸਿਆਣੇ ਬਣੀਏ। ਬੇਨਤੀ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਦੀ ਖਿਮਾ।